ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਫੇਰ ਸਪੈਸ਼ਲ ਵੀਡੀਓ। ਜਿਹੜੀ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਮੈਚਿੰਗ ਦੀ। ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਨੇ? ਆਪਾਂ ਠੀਕ ਠਾਕ ਹਾਂ, ਚੜ੍ਹਦੀ ਕਲਾ ਦੇ ਵਿੱਚ ਹਾਂ। ਆਪਾਂ ਹਮੇਸ਼ਾ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਠੀਕ ਠਾਕ ਹੋਵੋਗੇ, ਠੰਡ ਠਾਰੀ ਤੋਂ ਬਚੇ ਹੋਵੋਗੇ। ਤੇ ਅੱਜ ਤੁਹਾਡੇ ਵਾਸਤੇ ਆਪਾਂ ਇੱਕ ਸਪੈਸ਼ਲ ਨਿਊ ਵੀਡੀਓ ਲੈ ਕੇ ਆਏ ਹਾਂ। ਜਿਹੜੀ ਅੱਜ ਦੀ ਵੀਡੀਓ, ਆਪਣੇ ਕੋਲੇ ਬਰੋਕਟ ਵਾਲੀਆਂ ਸ਼ਰਟਾਂ ਆਈਆਂ ਨੇਗੀਆਂ, ਬਹੁਤ ਸੋਹਣੀਆਂ ਸਾਰੀਆਂ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਮੈਚਿੰਗਾਂ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਦੱਸ ਦਿੰਦੇ ਆ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਆਪਣਾ Guru Nanak cloth house ਹੈ, ਜਿੱਥੇ ਆਪਣੀ ਮਠਾੜੂ ਸ਼ਾਪ ਹੈਗੀ, dera baba punjab das ਦੇ ਨੀਅਰ ਹੈਗੀ। ਤੇ ਆਪਣੀ ਵੀਡੀਓ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਜੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ ਤੇ ਸੋਹਣੇ ਸੋਹਣੇ ਰੰਗ ਸ਼ੂਟ ਰਲ ਕੇ ਸਾਰੇ ਆਪਾਂ ਦੇਖਦੇ ਹਾਂ। ਤੇ ਜਿਹੜੇ ਅੱਜ ਦੇ ਸ਼ੂਟ ਨੇ, ਸਾਰੇ ਆਪਣੇ ਕੋਲੇ ਗਰਲ ਸ਼ੂਟ ਆਏ ਨੇਗੇ ਤੇ ਬਹੁਤ ਹੀ ਸੋਹਣਾ ਇਹਦਾ ਸਟੱਫ ਹੈਗਾ। ਅੱਜ ਜਿਹੜੀਆਂ ਆਪਣੇ ਸ਼ਰਟਾਂ ਆਈਆਂ ਨੇਗੀਆਂ, ਆਪਣੇ ਕੋਲੇ ਖਾਦੀ ਸਿਲਕ ਦੀਆਂ ਸ਼ਰਟਾਂ ਨੇਗੀਆਂ ਤੇ ਇਹ ਕੱਪੜਾ ਖਾਦੀ ਦਾ ਹੈ ਤੇ ਇਹਨਾਂ ਦਾ ਰੇਟ ਵੀ ਆਪਾਂ ਬਹੁਤ ਜ਼ਿਆਦਾ ਵਾਜਬ ਰੇਟ ਦੇਵਾਂਗੇ ਤੇ ਜੈਨੂਅਨ ਜਿਹਾ ਰੇਟ ਦੇਵਾਂਗੇ। ਬਹੁਤ ਸੋਹਣਾ ਸਟੱਫ ਹੈ ਇਹ ਤੇ 2.5 ਮੀਟਰ ਦੀ ਆਪਾਂ ਤੁਹਾਨੂੰ ਸ਼ਰਟ ਦੀ ਕਟਿੰਗ ਦੇਵਾਂਗੇ ਤੇ ਨਾਲ ਆਪਾਂ 2.5 ਮੀਟਰ ਦੀ ਤੁਹਾਨੂੰ ਸਲਵਾਰ ਦੇਵਾਂਗੇ। ਗਰਲਿਸ਼ ਸੂਟ ਨੇ ਬਹੁਤ ਸੋਹਣੇ ਤੇ ਇਹਦੇ ਨਾਲ ਔਰਗੈਂਜਾ ਦਾ ਦੁਪੱਟਾ ਲਾ ਕੇ ਤੁਸੀਂ ਸੂਟ ਨੂੰ ਰੈਡੀ ਕਰ ਸਕਦੇ ਹੋਗੇ। ਬਹੁਤ ਸੋਹਣਾ ਜਿਹੜਾ ਇਹਦਾ ਸਟੱਫ ਹੈਗਾ, ਜਿਹੜਾ ਕੱਪੜਾ ਤੁਹਾਨੂੰ ਤੁਸੀਂ ਜ਼ੂਮ ਕਰਕੇ ਦੇਖੋ ਵੀ ਕਿੰਨਾ ਸੋਹਣਾ ਇਹ ਕੱਪੜਾ ਜਿਹੜਾ ਹੈਗਾ। ਇਹ ਖਾਦੀ ਦਾ ਕੱਪੜਾ, ਖਾਦੀ ਚੈੱਕ ਦਾ, ਬਹੁਤ ਸੋਹਣਾ ਅੱਜ ਕੱਲ੍ਹ ਜਿਹੜਾ ਟ੍ਰੈਂਡ ਦੇ ਵਿੱਚ ਹੈ। ਤੇ 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਇਹਦੀ ਆਪਾਂ ਸਲਵਾਰ ਦੇਵਾਂਗੇ ਤੁਹਾਨੂੰ ਤੇ ਸਲਵਾਰ ਨਾਲ ਆਪਾਂ ਦੇਵਾਂਗੇ ਕੱਪੜਾ ਲਾਵਾਂਗੇ ਬਹੁਤ ਹੀ ਵਧੀਆ ਕੁਆਲਿਟੀ ਦਾ, ਫਾਈਨ ਕੁਆਲਿਟੀ ਦਾ। ਫਿਓਨਾ ਦੀ ਸਲਵਾਰ ਆਪਾਂ ਇਹਦੇ ਨਾਲ ਮੈਚਿੰਗ ਕੀਤੀ ਹੋਈ ਹੈਗੀ ਤੇ ਰੇਟ ਆਪਾਂ ਸਿਰਫ ਤੇ ਸਿਰਫ ਤੁਹਾਨੂੰ ਦੇਵਾਂਗੇ 500 ਰੁਪਈਆ ਰੇਟ ਸੂਟ ਦਾ। ਤੇ ਬਹੁਤ ਸੋਹਣਾ ਜਿਹੜਾ ਸਟੱਫ ਹੈ, ਸਾਰਾ ਸਟੱਫ ਜਿਹੜਾ ਅੱਜ ਦਾ ਬਹੁਤ ਸੋਹਣਾ ਹੈਗਾ ਤੇ ਰੇਟ ਵੀ ਇਹਨਾਂ ਦਾ ਬਹੁਤ ਵਾਜਬ ਹੈਗਾ। ਸਾਰੀਆਂ ਸ਼ਰਟਾਂ ਜਿਹੜੀਆਂ ਅੱਜ ਦੀਆਂ ਹੈਗੀਆਂ ਨੇ, ਬਹੁਤ ਸੋਹਣੀਆਂ ਨੇਗੀਆਂ। ਤੇ ਸੂਟ ਨੂੰ ਬਾਏ ਕਰਨ ਵਾਸਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਫਟਾਫਟ ਆਰਡਰ ਤੁਸੀਂ ਪਲੇਸ ਕਰ ਦੇਣਾ। ਆਹ ਲਓ ਜੀ, ਇਹ ਇਹਦੀ ਹੈਗੀ ਹੈ ਬਲੂ ਕਲਰ ਦੀ ਜਿਹੜੀ ਹੈਗੀ ਸ਼ਰਟ ਤੇ ਇਹਦੇ ਜਿਹੜੇ ਵਿੱਚ ਸਕਿਨ ਦੇ ਨਾਲ ਕੰਟਰਾਸਟ ਹੈ। ਬਹੁਤ ਸੋਹਣੀਆਂ ਸ਼ਰਟਾਂ ਨੇਗੀਆਂ ਤੇ ਇਹਦੇ ਨਾਲ ਆਪਾਂ ਸਲਵਾਰ ਹੈਗੀ ਨੀਲੇ ਕਲਰ ਦੀ। ਬਹੁਤ ਸੋਹਣਾ ਕਲਰ ਜਿਹੜਾ ਸਲਵਾਰ ਦਾ ਇਹਦੇ ਨਾਲ ਮੈਚਿੰਗ ਹੈਗਾ। ਤੇ ਕਈ ਸਲਵਾਰਾਂ ਤੁਹਾਨੂੰ 2.5-2.5 ਮੀਟਰ ਦੀ ਕਟਿੰਗ ਮਿਲਣਗੀਆਂ, ਕਈ ਸਲਵਾਰਾਂ ਤੁਹਾਨੂੰ 3 ਮੀਟਰ ਦੀ ਕਟਿੰਗ ਵੀ ਮਿਲਣਗੀਆਂ। ਜਿਵੇਂ ਕਟਿੰਗ ਪਿੱਛੇ ਤੋਂ ਆਈ ਹੈ, ਉਵੇਂ ਜਕਰੂ ਤੁਹਾਨੂੰ ਕਟਿੰਗ ਮਿਲੂਗੀ। ਆਹ ਲਓ ਜੀ, ਇਹ ਇਹਦਾ ਆ ਗਿਆ ਤੀਸਰਾ ਡਿਜ਼ਾਈਨ। ਸਾਰੇ ਡਿਜ਼ਾਈਨ ਜਿਹੜੇ ਹੈਗੇ ਨੇ ਅੱਜ ਦੇ ਬਹੁਤ ਸੋਹਣੇ ਨੇਗੇ ਤੇ ਸੂਟ ਦਾ ਸਿਰਫ ਰੇਟ ਹੈਗਾ 550, 500, ਪੂਰੇ 500 ਰੁਪਈਆ। ਤੇ ਤੁਸੀਂ ਸੂਟ ਨੂੰ ਬਾਏ ਕਰਨਾ ਫਟਾਫਟ।
ਸੂਟ ਨੂੰ ਤੁਸੀਂ ਘਰ ਬੈਠ ਕੇ ਮੰਗਾ ਸਕਦੇ ਹੋ, ਆਪਣੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋਗੇ। ਆਹ ਲਓ ਜੀ, ਇਹ ਇਹਦੀ ਸੀਗੀ ਗ੍ਰੇ ਨਾਲ ਕੰਟਰਾਸਟ, ਇਹ ਇਹਦੀ ਸਲਵਾਰ ਸੀਗੀ। ਇਹਦੀ ਮੈਚਿੰਗ ਵੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਪਿਆਰੀ ਹੈਗੀ। ਤੇ ਕੱਪੜਾ ਤੁਹਾਨੂੰ ਦੱਸਿਆ ਬਹੁਤ ਸੋਹਣਾ ਕੱਪੜਾ ਹੈਗਾ, ਸਾਰੇ ਕਲਰ ਅਲੱਗ-ਅਲੱਗ ਮਿਲਣਗੇ। ਤੇ ਆਪਣੇ ਕੋਲੇ ਅੱਜ ਕਾਫੀ ਸਾਰੀਆਂ ਜਿਹੜੀਆਂ ਮੈਚਿੰਗਾਂ ਨੇਗੀਆਂ, ਤੁਹਾਡੇ ਵਾਸਤੇ ਆਪਾਂ ਬਹੁਤ ਪਿਆਰੀਆਂ ਪਿਆਰੀਆਂ ਮੈਚਿੰਗਾਂ ਲੈ ਕੇ ਹਾਜ਼ਰ ਹੋਏ ਆ। ਆਹ ਲਓ ਜੀ, ਆਹ ਸ਼ਰਟ ਆ ਗਈ ਸੰਤਰੀ ਕਲਰ ਦੀ ਤੇ ਇਹਦੇ ਵਿੱਚ ਜਿਹੜਾ ਕਲਰ ਹੈਗਾ ਗਾਜਰੀ ਤੇ ਸੰਤਰੀ ਨਾਲ ਕੰਟਰਾਸਟ ਹੈ, ਸਕਿਨ ਜਾਂ ਵਿੱਚ ਇਹਦੇ ਫਲਾਵਰ ਹੈ, ਬਹੁਤ ਸੋਹਣਾ ਜਾਲ ਬਣਿਆ ਹੋਇਆ। ਤੇ ਜਿਹੜਾ ਸਲਵਾਰ ਦਾ ਕੱਪੜਾ ਇਹ ਇਹਦੇ ਨਾਲ ਹੈਗਾ ਖਾਦੀ ਦਾ ਹੀ, ਖਾਦੀ ਦਾ ਕੱਪੜਾ ਸਲਵਾਰ ਦਾ ਲੱਗਿਆ ਹੋਇਆ। ਤੇ ਸਲਵਾਰਾਂ ਤੁਹਾਨੂੰ ਦੱਸਿਆ ਵੀ 2.5-2.5 ਮੀਟਰ ਦੀ ਕਟਿੰਗ ਸ਼ਰਟਾਂ ਤੇ 2.5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਇਹਦੇ 'ਚ ਆਪਣੇ ਕੋਲੇ 7-8 ਕਲਰ ਆਏ ਨੇ, ਸਾਰੇ ਕਲਰ ਹੀ ਬਹੁਤ ਸੋਹਣੇ ਨੇਗੇ। ਤੇ ਬਾਕੀ ਜਿਹੜੇ ਜੋ ਜੋ ਡਿਜ਼ਾਈਨ ਆਪਣੇ ਕੋਲੇ ਆਏ ਨੇ ਉਹ ਆਪਾਂ ਸਾਰੇ ਤੁਹਾਨੂੰ ਦਿਖਾ ਦਿੰਨੇ ਆ। ਆਹ ਲਓ, ਆਹ ਸ਼ਰਟ ਜੀ ਹੈਗੀ ਹੈ ਲੈਮਨ ਕਲਰ ਦੇ ਨਾਲ। ਇਹ ਲੈਮਨ ਕਲਰ ਦੇ ਨਾਲ ਸ਼ਰਟ ਹੈਗੀ ਤੇ ਬਹੁਤ ਸੋਹਣਾ ਇਹਦਾ ਸਾਰਾ ਡਿਜ਼ਾਈਨ, ਸਾਰਿਆਂ ਦੇ ਇੱਕੋ ਜਿਹੇ ਹੀ ਨੇਗੇ, ਬਸ ਕਲਰਾਂ ਦਾ ਇਹਨਾਂ ਦਾ ਫਰਕ ਹੈਗਾ। ਆਹ ਲਓ ਜੀ, ਆਹ ਇਹ ਸਲਵਾਰ ਇਹਦੇ ਨਾਲ ਹੈਗੀ, ਸਕਿਨ ਕਲਰ ਦੀ ਇਹਦੇ ਨਾਲ ਸਲਵਾਰ ਹੈਗੀ। ਇਹਦਾ ਕਲਰ ਬਹੁਤ ਸੋਹਣਾ, ਸਿਰਫ ਤੇ ਸਿਰਫ 500 ਦਾ ਸੂਟ ਬਣੂਗਾ ਤੁਹਾਨੂੰ। ਤੇ ਕੋਰੀਅਰ ਚਾਰਜ ਇਹਨਾਂ ਦਾ ਸਾਰਿਆਂ ਦਾ ਅਲੱਗ ਲੱਗੂਗਾ। ਇਹ ਵਿਆਹ ਪਾਰਟੀ 'ਚ ਗਰਲਿਸ਼ ਵਾਸਤੇ ਬਹੁਤ ਸੋਹਣੀ ਚੀਜ਼ ਹੈ, ਨਾਲੇ ਇਹਦਾ ਰੇਟ ਵੀ ਬਹੁਤ ਜੈਨੂਨ ਜਿਹਾ ਰੇਟ ਹੈ। ਆਹ ਲਓ ਜੀ, ਆਹ ਇਹਦਾ ਰੈੱਡ ਨਾਲ ਕੰਟਰਾਸਟ ਆ ਗਿਆ। ਆਹ ਜਿਹੜਾ ਡਿਜ਼ਾਈਨ ਹੈ ਇਹ ਬਹੁਤ ਸੋਹਣਾ ਹੈਗਾ ਤੇ ਇਹਦੇ ਨਾਲ ਰੈੱਡ ਕਲਰ ਦੀ ਸਲਵਾਰ ਹੈ। ਇਹਦੇ ਨਾਲ ਸਲਵਾਰ 3 ਮੀਟਰ ਦੀ, ਘੱਟੋ ਘੱਟ 3 ਮੀਟਰ ਦੀ ਸਲਵਾਰ ਲੱਗੀ ਹੋਈ ਹੈ। ਇਹਦੇ ਨਾਲ ਆਪਾਂ 3 ਮੀਟਰ ਦੀ ਸਲਵਾਰ ਹੀ ਤੁਹਾਨੂੰ ਦੇਵਾਂਗੇ। ਤੇ ਇਹ ਸੀਗੇ ਬਰੋਕਟ ਦੇ ਡਿਜ਼ਾਈਨ ਆਪਣੇ ਕੋਲੇ। ਇੱਕ ਆਪਣੇ ਕੋਲੇ ਮੈਚਿੰਗਾਂ ਹੋਰ ਬਹੁਤ ਸੋਹਣੀਆਂ ਆਈਆਂ ਪਈਆਂ, ਉਹ ਵੀ ਤੁਹਾਨੂੰ ਦਿਖਾਉਣੀ ਆ। ਉਹਨਾਂ ਦੇ ਰੇਟ ਅਲੱਗ ਹੋਣਗੇ ਇਹਦੇ ਨਾਲੋਂ। ਆਹ ਲਓ ਜੀ, ਜਿਹੜੇ ਇਹ ਵਾਲੇ ਸੂਟ ਨੇਗੇ ਇਹਨਾਂ ਦਾ ਰੇਟ ਹੈਗਾ 650 ਰੁਪਿਆ। ਤੇ ਇਹਦਾ ਸਟੱਫ ਵੀ ਬਹੁਤ ਸੌਫਟ ਹੈਗਾ, ਬਹੁਤ ਸੋਹਣਾ ਇਹਦਾ ਕੱਪੜਾ ਹੈਗਾ। 2.5 ਮੀਟਰ ਦੀ ਸ਼ਰਟ ਤੁਹਾਨੂੰ ਮਿਲੂਗੀ ਇਹ, ਕਿਉਂਕਿ ਹੁਣ ਜਿਹੜਾ ਸੀਜ਼ਨ ਇਦੋਂ ਮੂਹਰੇ ਸੀਜ਼ਨ ਆਊਗਾ ਉਹ ਸਾਰਾ ਕੱਪੜਾ ਇਹੀ ਸੋਹਣਾ ਲੱਗਦਾ ਤੇ ਪੋਲਾ ਪੋਲਾ ਕੱਪੜਾ, ਇਹੀ ਕੱਪੜਾ ਪਊਗਾ ਮੂਹਰੇ। ਤੇ ਆ ਲਓ ਜੀ, ਆ ਇਹਦੀ ਸਲਵਾਰ ਹੈ, ਫਲਾਵਰ ਦੇ ਨਾਲ ਇਹਦਾ ਕੰਟਰਾਸਟ ਹੈ। 650 ਰੁਪਏ ਦਾ ਸੂਟ ਹੈ ਇਹ। ਇਹਦਾ ਸਿਰਫ ਤੇ ਸਿਰਫ ਰੇਟ 650 ਰੁਪਈਆ ਸਾਰਿਆਂ ਦਾ, ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਲੱਗੂਗਾ। ਆ ਲਓ ਜੀ, ਇੱਕ ਆਹ ਮੈਚਿੰਗ ਆ ਗਈ, ਇਹ ਬਹੁਤ ਸੋਹਣੀ ਹੈਗੀ, ਬਹੁਤ ਪਿਆਰਾ ਕਲਰ ਹੈ ਇਹਦਾ ਮੈਚਿੰਗ ਦਾ।
ਆਹ ਲਓ ਜੀ, ਇਹ ਸ਼ਰਟ ਜਿਹੜੀ ਹੈਗੀ ਹੈ ਪਿਓਰ ਮਸਲੀਨ ਦੀ ਹੈ ਤੇ ਵਿੱਚ ਗੁਲਾਬ ਦੇ ਫੁੱਲ ਤੇ ਪੱਤੀ ਬਣੀ ਹੋਈ ਹੈ। ਡਿਜ਼ਾਈਨ ਬਹੁਤ ਜ਼ਿਆਦਾ ਸਿਲੈਕਟਡ ਨੇ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਆਪਾਂ ਇਹਦੇ ਨਾਲ ਬੇਬੀ ਪਿੰਕ ਦੀ ਜਿਹੜੀ ਸਲਵਾਰ ਲਾਈ ਹੈ, ਬਹੁਤ ਸੋਹਣਾ ਇਹਦਾ ਕੰਟਰਾਸਟ ਹੈ। ਆਹ ਸਲਵਾਰ ਇਹਦੀ ਬੇਬੀ ਪਿੰਕ ਦੀ ਇਹਦੇ ਨਾਲ ਲੱਗੀ ਹੈ, ਬਹੁਤ ਸੋਹਣਾ ਇਹਦੀ ਮੈਚਿੰਗ ਹੈਗੀ। ਆਹ ਲਓ ਜੀ, ਇਹ ਆ ਗਿਆ ਇਹਦਾ ਅਗਲਾ ਡਿਜ਼ਾਈਨ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ। ਇਹਦੇ ਨਾਲ ਵੀ ਬੇਬੀ ਪਿੰਕ ਦੀ ਸਲਵਾਰ ਹੈ। ਇਹ ਵੀ ਸ਼ਰਟ ਤੁਹਾਨੂੰ 2.5 ਮੀਟਰ ਦੀ ਮਸਲੀਨ ਦੀ ਸ਼ਰਟ ਮਿਲੂਗੀ। ਮਸਲੀਨ ਵੀ ਪੂਰੇ ਟੌਪ ਦੀ ਲੱਗੀ ਹੋਈ ਹੈ, ਬਹੁਤ ਸੋਹਣੀ ਮਸਲੀਨ ਹੈ ਤੇ ਡਿਜ਼ਾਈਨ ਇਹਦਾ ਡਿਜੀਟਲ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਇਹਨਾਂ ਦੇ ਰੇਟ ਬਹੁਤ ਜ਼ਿਆਦਾ ਘੱਟ ਨੇ, 650 ਰੁਪਏ ਦਾ ਸੂਟ ਹੈ ਇਹ ਸੂਟ। ਇਸ ਤੋਂ ਪਹਿਲਾਂ ਅਸੀਂ 1000 1000 ਰੁਪਏ ਦੇ ਸੂਟ ਸੇਲ ਕਰੇ ਸੀਗੇ। ਇਹ ਜਿਹੜੇ ਸੂਟ ਅੱਜ ਦਿਖਾਏ ਨੇ, ਸਾਰੇ ਸੂਟ ਸਾਡੇ ਕੋਲੇ ਸਿੰਗਲ ਸਿੰਗਲ ਨੇ। ਇਹ ਇਸ ਕਰਕੇ ਸਾਰੇ ਤੁਹਾਨੂੰ ਸੂਟ ਘਟਾ ਕੇ ਡਿਸਕਾਊਂਟ ਤੇ ਲਾਏ ਹੋਏ ਨੇਗੇ। ਆਹ ਲਓ ਜੀ, ਆਹ ਇਹਦੀ ਬੇਬੀ ਪਿੰਕ ਦੀ ਸਲਵਾਰ ਆ ਗਈ ਤੇ ਇਹ ਇਹਦੀ ਆ ਗਈ ਮੈਚਿੰਗ। ਆ ਲਓ ਜੀ, ਇੱਕ ਆਹ ਇੱਕ ਬਲੈਕ ਦੇ ਨਾਲ ਕੰਟਰਾਸਟ ਹੈ। ਇਹ ਵੀ ਜਿਹੜੀ ਸ਼ਰਟ ਹੈਗੀ ਹੈ ਬਹੁਤ ਸੋਹਣੀ ਹੈ, ਕੱਪੜਾ ਜਿਹੜਾ ਬਹੁਤ ਹੀ ਸੌਫਟ ਹੈ ਤੇ ਇਹਦੇ ਨਾਲ ਸ਼ਰਟ ਦਾ ਕੱਪੜਾ ਜਿਹੜਾ ਹੈਗਾ 3 ਮੀਟਰ ਹੈਗਾ। ਜਿਵੇਂ ਸਾਡੇ ਕੋਲੇ ਕੋਈ ਕਟਿੰਗ ਰਹਿ ਜਾਂਦੀ ਹੈ, ਇਹਦੇ ਨਾਲ ਸ਼ਰਟ 3 ਮੀਟਰ ਦੀ ਮਿਲੂਗੀ ਤੇ 2.5 ਮੀਟਰ ਦੀ ਸਲਵਾਰ ਮਿਲੂਗੀ ਤੇ ਇਹਦਾ ਸਿਰਫ ਤੇ ਸਿਰਫ ਰੇਟ 650 ਰੁਪਿਆ ਹੋਊਗਾ। ਇਹ ਸਾਰੇ ਸੂਟ ਜਿਵੇਂ 12, 13, 1400 ਦੀ ਰੇਂਜਾਂ ਵਾਲੇ ਸੂਟ ਨੇ, ਸਾਰੇ ਵਧੀਆ ਕੁਆਲਿਟੀ ਦੇ ਨੇ ਤੇ ਇਹਨਾਂ ਦਾ ਬਸ ਇਹ ਇੱਕ ਸਿੰਗਲ ਸਿੰਗਲ ਕਰਕੇ ਸਾਰੇ ਇਹ ਇਸੇ ਕਰਕੇ ਇਹਨਾਂ ਦਾ ਰੇਟ ਘੱਟ ਹੈ ਕਿਉਂਕਿ ਸਾਰੇ ਸਿੰਗਲ ਸਿੰਗਲ ਪੀਸ ਨੇਗੇ ਤੇ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਆ ਲਓ ਜੀ, ਇਹਦਾ ਆ ਗਿਆ ਅਗਲਾ ਕਲਰ। ਆ ਵੀ ਬਹੁਤ ਸੋਹਣਾ ਸੂਟ ਹੈਗਾ ਤੇ ਫੁੱਲ ਦੇਖੋ ਐ ਉੱਤੇ ਧਰਿਆ ਪਿਆ ਜਿਵੇਂ ਕੋਈ ਗੋਭੀ ਦਾ ਫੁੱਲ ਹੁੰਦਾ। ਬਹੁਤ ਸੋਹਣਾ ਸੂਟ ਹੈ ਇਹ ਤੇ ਇਹਦੀ ਸਲਵਾਰ ਦੀ ਮੈਚਿੰਗ ਵੀ ਬਹੁਤ ਜ਼ਿਆਦਾ ਪਿਆਰੀ ਹੈ, ਮਸਲੀਨ ਟੂ ਮਸਲੀਨ ਹੈ। ਆ ਲਓ ਜੀ, ਇਹ ਇਹਦੀ ਆ ਗਈ ਸਲਵਾਰ, ਇਹ ਇਹਦੀ ਮੈਚਿੰਗ ਹੈ। ਸਾਰੀਆਂ ਮੈਚਿੰਗਾਂ ਬਹੁਤ ਸੋਹਣੀਆਂ ਨੇਗੀਆਂ, ਮੈਚਿੰਗਾਂ ਨਹੀਂ ਛੱਡਣ ਵਾਲੀਆਂ। ਤੇ ਆਹ ਲਓ ਜੀ, ਇਹ ਆ ਗਈ ਸ਼ਿਮਰ ਟੂ ਸ਼ਿਮਰ ਤੇ ਇਹਦਾ ਰੇਟ ਆਪਾਂ ਦੇਵਾਂਗੇ, ਰੇਟ ਤੁਸੀਂ ਧਿਆਨ ਨਾਲ ਸੁਣੀ ਜਾਇਓ। ਜਿਵੇਂ ਪਹਿਲਾਂ ਦਾ ਰੇਟ ਸੀਗਾ 500 ਰੁਪਿਆ ਜਿਹੜੇ ਆਪਾਂ ਬਰੋਕਟ ਵਾਲੇ ਦਿਖਾਏ ਸੀ, ਤੇ ਜਿਹੜੇ ਆਪਣੇ ਸਾਰੇ ਮੈਚਿੰਗਾਂ ਆਹ ਵਾਲੀਆਂ ਆ ਗਈਆਂ, ਇਹ ਆਪਾਂ 650 ਦੀ ਮੈਚਿੰਗ ਦਿੱਤੀ ਹੈ। ਜਿਹੜੀ ਹੁਣ ਸ਼ਿਮਰ ਟੂ ਸ਼ਿਮਰ ਮੈਚਿੰਗ ਆ ਗਈ, ਇਹ ਆਪਾਂ 750 ਦੀ ਦੇਵਾਂਗੇ ਤੁਹਾਨੂੰ ਤੇ ਇਹਦੀ ਮੈਚਿੰਗ ਵੀ ਬਹੁਤ ਪਿਆਰੀ ਹੈ। ਇਹਦੀਆਂ ਸਾਰੀਆਂ ਮੈਚਿੰਗਾਂ ਬਹੁਤ ਸੋਹਣੀਆਂ। ਮੈਂ ਤੁਹਾਨੂੰ ਕੱਪੜਾ ਦਿਖਾਉਣੀ ਆ, ਬਹੁਤ ਸੋਹਣਾ ਕੱਪੜਾ ਤੇ ਸ਼ਿਮਰ ਟੂ ਸ਼ਿਮਰ ਹੀ ਹੋਊਗਾ ਇਹ।
ਆਹ ਲਓ ਜੀ, ਇਹਦੇ ਵਿੱਚ ਬਾਕੀ ਕਾਫੀ ਡਿਜ਼ਾਈਨ ਆਪਣੇ ਕੋਲੇ ਕੱਟ ਕੇ ਮੈਚਿੰਗ ਵਾਲੇ ਤਿਆਰ ਕਰਨ ਵਾਲੇ ਪਏ ਆ, ਤੇ ਬਸ ਇਹ ਆਪਣੇ ਐਟ ਏ ਟਾਈਮ ਤਿੰਨ ਚਾਰ ਡਿਜ਼ਾਈਨ ਹੀ ਆਪਣੇ ਕੋਲੇ ਕਟਿੰਗ ਕੀਤੇ ਹੋਏ ਨੇ। ਤੇ ਆਹ ਲਓ ਜੀ, ਇਹ ਇਹਦੀ ਸਲਵਾਰ ਹੈਗੀ, ਇਹਦੀ ਮੈਚਿੰਗ ਪੂਰੀ ਟੌਪ ਦੀ ਹੈ ਤੇ ਰੇਟ ਇਹਦਾ 750 ਰੁਪਏ। ਸਾਰੇ ਸੂਟਾਂ ਦਾ ਅਲੱਗ ਤੋਂ ਚਾਰਜ ਤੁਹਾਨੂੰ ਲੱਗੂਗਾ। ਆਹ ਲਓ ਜੀ, ਪਿਸਤਾ ਦੇ ਨਾਲ ਆ ਗਿਆ, ਬਹੁਤ ਸੋਹਣੀ ਸ਼ਰਟ ਆ ਗਈ। ਇਹ ਵੀ ਸ਼ਰਟ ਜਿਹੜੀ ਹੈਗੀ ਹੈ ਬਹੁਤ ਸੋਹਣੀ ਹੈ ਤੇ ਸਲਵਾਰ ਦਾ ਕੱਪੜਾ ਵੀ ਤੁਹਾਨੂੰ ਦੱਸਿਆ ਵੀ ਸ਼ਿਮਰ ਟੂ ਸ਼ਿਮਰ ਹੈ। ਆਹ ਲਓ ਜੀ, ਇਹ ਇਹਦਾ ਆ ਗਿਆ ਡਿਜ਼ਾਈਨ, ਇਹਦੇ ਵਿੱਚ ਔਰੇਂਜ, ਬਲੈਕ। ਇਹਦੇ ਨਾਲ ਜੇ ਆਪਣੇ ਕੋਲ ਦੋ ਆਪਸ਼ਨਾਂ ਨੇ, ਜੇ ਕਿਸੇ ਨੇ ਬਲੈਕ ਸਲਵਾਰ ਲਾਉਣੀ ਹੈ ਤਾਂ ਇਹਦੇ ਨਾਲ ਬਲੈਕ ਸਲਵਾਰ ਲਾ ਸਕਦਾ ਹੈ, ਔਰੇਂਜ ਲਾਉਣੀ ਹੈ ਔਰੇਂਜ ਲਾ ਸਕਦਾ ਹੈ। ਪਿਸਤਾ ਸਲਵਾਰ ਦੇ ਨਾਲ ਇਹਦੀ ਮੈਚਿੰਗ ਹੈਗੀ ਹੈ। ਆਹ ਲਓ ਜੀ, ਆਹ ਇਹਦੀ ਆ ਗਈ ਮੈਚਿੰਗ। ਆਹ ਲਓ ਜੀ, ਅਗਲਾ ਕਲਰ ਆ ਗਿਆ ਆਪਣੇ ਕੋਲੇ ਬਲੈਕ ਤੇ ਵਾਈਟ। ਇਹ ਕਲਰ ਵੀ ਬਹੁਤ ਸੋਹਣਾ ਹੈ। ਇਹ ਆਪਣਾ ਲਾਸਟ ਵਾਲਾ ਸੀਗਾ ਕਲਰ। ਤੇ ਬਾਕੀ ਸਾਡੇ ਕੋਲੇ ਕਾਫੀ ਜਿਹੜਾ ਮਾਲ ਆਇਆ ਪਿਆ, ਮੈਚਿੰਗਾਂ ਸਾਡੇ ਕੋਲ ਟਾਈਮ ਲੱਗਿਆ ਕੱਟ ਕੇ ਵੀ ਅਸੀਂ ਤਿਆਰ ਕਰੀਏ ਤੇ ਕਸਟਮਰ ਆਪੇ ਕਟਾ ਕਟਾ ਕੇ ਲੈ ਜਾਂਦੇ ਨੇ। ਆਹ ਲਓ ਜੀ, ਇਹ ਹੈਗਾ ਬਲੈਕ ਤੇ ਵਾਈਟ ਦਾ ਫਲਾਰ, ਬਹੁਤ ਸੋਹਣਾ ਇਹ, ਤੇ ਇਹਦੇ ਨਾਲ ਸਲਵਾਰ ਜਿਹੜੀ ਹੈਗੀ ਹੈ ਬਲੈਕ ਕਲਰ ਦੀ ਹੈ। ਆਹ ਲਓ ਜੀ, ਇਹ ਬਲੈਕ ਕਲਰ ਦੀ ਸਲਵਾਰ ਹੈ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ ਮੈਚਿੰਗ ਸੂਟਾਂ ਦੀ। ਤੇ ਆਪਣੇ ਕੋਲੇ ਵਰੀਆਂ ਵਾਲਾ ਤੇ ਹੋਰ ਆਪਣਾ ਕਢਾਈ ਵਾਲਾ, ਇੱਧਰ ਤੁਸੀਂ ਦਿਖਾਇਓ ਮਾੜਾ ਜਿਹਾ। ਇਸ ਤਰ੍ਹਾਂ ਦੇ ਆਪਣੇ ਕੋਲੇ ਢੇਰ ਸਾਰੇ ਮਾਲ ਹੁੰਦੇ ਨੇ, ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਆਪਣੇ ਕੋਲੇ ਮਾਲ ਹੁੰਦੇ ਨੇ। ਤੁਸੀਂ ਜ਼ਿਆਦਾ ਮਹਿੰਗਾ ਵਰਕ ਵਾਲਾ, ਸਸਤਾ ਦੇਣ ਲੈਣ ਵਾਲਾ, ਤੁਸੀਂ ਜਿਹੇ ਜਿਹਾ ਮਰਜ਼ੀ ਲੈ ਸਕਦੇ ਹੋ। ਤੇ ਇੱਕ ਆਪਣੇ ਕੋਲੇ ਚੈੱਕ ਹੈ ਜਿਹੜਾ ਉਹ ਆਇਆ ਪਿਆ। ਇੱਕ ਚੈੱਕ ਦੇ ਆਪਣੇ ਕੋਲੇ ਦੁਬਾਰੇ ਰੰਗ ਆ ਰਹੇ ਨੇਗੇ, ਤੇ ਜੇ ਜਿਹੜੀ ਜਿਹੜੀ ਭੈਣ ਨੂੰ ਚੈੱਕ ਦੀ ਲੋੜ ਹੋਵੇ ਤੇ ਚੈੱਕ ਸੂਟ ਵੀ ਆਪਣੇ ਕੋਲੋਂ ਅਵੇਲੇਬਲ ਨੇ, ਤੁਸੀਂ ਲੈ ਸਕਦੇ ਹੋ। ਤੇ ਬਾਕੀ ਤੁਸੀਂ ਆਹ ਮਾਲ ਸਾਰਾ ਦੇਖ ਲਓ, ਆਪਣੇ ਕੋਲੇ ਕੁਆਂਟਿਟੀ ਦੇ ਵਿੱਚ ਮਾਲ ਹੁੰਦਾ। ਤੁਸੀਂ ਦੁਕਾਨਦਾਰ ਭੈਣਾਂ ਜਿਹੜੀਆਂ ਘਰੇ ਕੰਮ ਕਰਦੀਆਂ, ਉਹ ਵੀ ਆਪਣੇ ਕੋਲੋਂ ਮਾਲ ਨੂੰ ਲੈ ਸਕਦੀਆਂ ਨੇ। ਆਪਾਂ ਨੇ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਆਪਣੇ ਨਾਲ ਫੋਨ ਕਰਕੇ ਕੰਟੈਕਟ ਕਰ ਸਕਦੀਆਂ ਨੇ। ਬਾਕੀ ਸਾਡੀ ਇੱਕ ਸੇਲ, ਭੈਣਾਂ ਨੂੰ ਬੇਨਤੀ ਹੈ ਕਿ ਸਾਡੀ ਇੱਕ ਨੇੜੇ ਨੇੜੇ ਸਾਰੇ ਪਿੰਡਾਂ 'ਚ ਨਾ ਇੱਕ ਅਸੀਂ ਸਾਡੀ ਗੱਡੀ ਹੈ, ਸਾਡੇ ਮਠਾੜੂ ਸਾਹਿਬ ਸੇਲ ਤੇ ਜਾਂਦੇ ਨੇ। ਤੇ ਜਿਹੜੇ ਵੀ ਸੂਟ ਤੁਹਾਨੂੰ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ, ਜਿਹੜਾ ਸੂਟ ਤੁਹਾਨੂੰ ਪਸੰਦ ਹੋਵੇ, ਤੇ ਸਾਡੀ ਜਿਹੜੀ ਵੈਨ ਹੈ ਉਹ ਸਾਡੀ ਖੱਟੇ ਰੰਗ ਦੀ ਵੈਨ ਹੈ, ਕਿਉਂਕਿ ਮਸ਼ਹੂਰ ਵੈਨ ਹੈ, ਅਸੀਂ ਪੁਰਾਣੇ ਸਮੇਂ ਤੋਂ ਕੰਮ ਕਰਦੇ ਆਂਗੇ ਸੇਲ ਦਾ। ਤੇ ਤੁਸੀਂ ਸਾਡੇ ਮਠਾੜੂ ਸਾਹਿਬ ਤੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਵੇ, ਸਕਰੀਨਸ਼ਾਟ ਮਾਰ ਕੇ ਤੁਸੀਂ ਇਸ ਤੇ ਨੰਬਰ ਤੇ ਭੇਜ ਸਕਦੇ ਹੋ, ਤੇ ਤੁਸੀਂ ਮਠਾੜੂ ਸਾਹਿਬ ਤੋਂ ਵੀ ਇਹ ਸੂਟ ਮੰਗਵਾ ਸਕਦੇ ਹੋ ਤੁਸੀਂ ਵੀ, ਜਿਹੜਾ ਸੂਟ ਤੁਹਾਨੂੰ ਸੋਹਣਾ ਲੱਗੇ। ਤੇ ਇਹ ਸੀਗੇ ਆਪਣੇ ਸਾਰੇ ਅੱਜ ਦੇ ਰੰਗ ਡਿਜ਼ਾਈਨ ਵੀਡੀਓ ਦੇ। ਤੇ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ।